ਵਾਰਡ ਨੰਬਰ 74 ਦੇ ਵਿੱਚ 14.5 ਲੱਖ ਦੀ ਲਾਗਤ ਦੇ ਨਾਲ ਮੂੰਗਫਲੀ ਹਲਕੇ ਦੇ ਵਿੱਚ ਗਲੀ ਦੇ ਵਿੱਚ ਇੱਥੇ ਲਾਗਤ ਜਿਹੜੀ 14.5 ਲੱਖ ਦੇ ਨਾਲ ਕੰਮ ਕੀਤਾ ਜਾ ਰਿਹਾ ਸੀਵਰੇਜ ਪਾਣੀ ਦਾ, ਕਿਉਂਕਿ ਇਹ ਕਾਫੀ ਦੇਰ ਦੀ ਲੋਕਾਂ ਦੀ ਮੰਗ ਸੀ। ਇੱਥੋਂ 40 ਸਾਲਾਂ ਤੋਂ ਲੋਕ ਦੱਸਦੇ ਆ ਵੀ ਇੱਥੇ ਕਿਸੇ ਨੇ ਕੋਈ, ਇੰਨੀਆਂ ਸਰਕਾਰਾਂ ਰਹੀਆਂ, ਇੰਨੇ ਬੰਦੇ ਰਹੇ ਆ ਇੱਥੇ, ਕੌਂਸਲਰ ਵੀ ਰਹੇ ਆ, ਪਰ ਕਿਸੇ ਨੇ ਕੋਈ ਇਸ ਗੱਲ ਵੱਲ ਧਿਆਨ ਨਹੀਂ ਕੀਤਾ, ਕਿਉਂਕਿ ਪਾਣੀ ਇੱਕ ਐਸਾ ਸਾਧਨ ਆ, ਪਾਣੀ ਦੇ ਨਾਲ 100 ਬਿਮਾਰੀਆਂ ਲੱਗਦੀਆਂ, ਸਾਫ਼ ਨਾ ਹੋਵੇ ਲੋਕ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਆ। ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ 40 ਸਾਲ ਦਾ ਜਿਹੜਾ ਕੰਮ ਰੁਕਿਆ ਹੋਇਆ ਸੀ, ਉਹ ਅੱਜ ਚੌਧਰੀ ਸਾਹਿਬ ਦੀ ਅਗਵਾਈ ਦੇ ਵਿੱਚ ਇੱਥੇ ਇਹ ਕੰਮ ਜਾਰੀ ਹੋ ਰਿਹਾ। ਆਮ ਆਦਮੀ ਪਾਰਟੀ ਦੇ ਵਿਕਰਮ ਜੀ, ਸਾਰੇ ਹੀ ਮੇਰੇ ਮਨਜੀਤ ਜੀ, ਸਾਰੇ ਜਿੰਨੇ ਵੀ ਸਾਥੀ ਆ, ਸਾਰੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਨੇ, ਜਿਨ੍ਹਾਂ ਨੇ ਆਪਣੇ ਸਿਰ ਤੇ ਬੀੜਾ ਚੱਕ ਕੇ ਅੱਜ ਇਸ ਹਲਕੇ ਦਾ ਕੰਮ ਸ਼ੁਰੂ ਕਰਾਇਆ ਵਾ। ਸਾਨੂੰ ਇਸ ਹਲਕੇ ਦੀ ਸੇਵਾ ਦਿੱਤੀ ਆ। ਕੰਮ ਕਰਨਾ ਸਾਡਾ ਪਹਿਲਾਂ ਧਰਮ ਤੇ ਕਰਮ ਆ। ਮੈਨੂੰ ਦੱਸਦੇ ਹੋਏ ਇਸ ਗੱਲ ਦੀ ਵੀ ਖੁਸ਼ੀ ਆ ਕਿ ਪੂਰੇ ਹਲਕਾ ਸੈਂਟਰ ਦੇ ਅੰਦਰ ਕੋਈ ਵਾਰਡ ਐਸੀ ਨਹੀਂ ਦਾ 2 ਕਰੋੜ ਦਾ ਕੰਮ ਨਹੀਂ ਹੋਇਆ। ਮੈਨੂੰ ਗੱਲ ਦੇ ਵਿੱਚ ਖੁਸ਼ੀ ਆ, 15 ਵਾਰਡਾਂ ਨੇ ਅੱਜ ਤੱਕ 20-30 ਕਰੋੜ ਰੁਪਏ ਦਾ ਕੰਮ ਸਿਆ ਵਾ ਲੋਕਾਂ ਦੀ ਦਾ ਵਾ, ਕਿਉਂਕਿ ਇਹ ਜ਼ਿੰਮੇਵਾਰੀਆਂ ਲੈਣੀਆਂ, ਕੌਂਸਲਰ ਬਣ ਕੇ ਬਹਿ ਜਾਓ ਜਾਂ ਐਮਐਲਏ ਬਣ ਕੇ ਬਹਿ ਜਾਓ, ਵੀ ਤੁਹਾਡਾ ਕੰਮ ਕੀਤਾ ਤਾਂ ਵੋਟ ਪਾਓ, ਨਹੀਂ ਕੀਤਾ ਤਾਂ ਨਾ ਪਾਓ। ਇਹ ਕਿਸੇ ਸਮੇਂ ਦੇ ਨਾਲ ਜਿਹੜੇ ਲੋਕਾਂ ਨੂੰ ਲੋਕ ਚੁਣ ਲੈਂਦੇ ਆ, ਮੁੜ ਕੇ ਵੋਟਾਂ ਵੇਲੇ ਤੁਹਾਨੂੰ ਆ ਕੇ ਦਿਖ ਜਾਂਦੇ ਆ। ਵੋਟਾਂ ਤੋਂ ਬਾਅਦ 4.75 ਸਾਲ ਬਰਸਾਤੀ ਡੱਡੂ ਤਰ੍ਹਾਂ ਜ਼ਮੀਨ 'ਚ ਵੜ ਗਏ, ਫਿਰ 4.75 ਸਾਲ ਬਾਅਦ ਨਿਕਲ ਕੇ ਆ ਗਏ। ਇਸ ਕਰਕੇ ਕੰਮ ਕਰਨਾ ਲੋਕਤੰਤਰ ਦਾ ਪਹਿਲਾ ਹਿੱਸਾ ਵਾ।
ਪ੍ਰੋਜੈਕਟ, ਨਵੇਂ ਪ੍ਰੋਜੈਕਟ ਕਿਹੜੇ ਆ ਰਹੇ ਤੁਹਾਡੇ?
ਸਾਰੇ ਦੇਖੋ, ਹੁਣ ਸ਼ਿੰਗਾਰ ਸਿਨੇਮੇ ਤੋਂ ਜਿਹੜਾ ਅਗਲਾ ਨਾਲਾ ਵਾ ਉਹ ਕਵਰ ਹੋ ਰਿਹਾ। ਮੈਂ ਹੁਣ ਇਸ ਤੋਂ ਬਾਅਦ ਜਾ ਕੇ ਉੱਥੇ ਜਾਣਾ ਵਾ, ਮੂਰਤ ਕਰਨਾ ਵਾ, ਕੰਮ ਕਰਨਾ ਵਾ, ਕੱਲੀਆਂ ਗੱਲਾਂ ਨਹੀਂ ਕਰਨੀਆਂ। ਪਹਿਲਾਂ ਗੱਲਾਂ ਹੁੰਦੀਆਂ ਸੀ, ਹੁਣ ਜ਼ਮੀਨੀ ਲੈਵਲ ਤੇ ਕੰਮ ਕਰਕੇ ਦਿਖਾਉਣਾ ਵਾ।
ਕੀ ਨਾਮ ਤੁਹਾਡਾ ਜੀ?
ਸਨੀ ਚੌਧਰੀ।
ਸਰ, ਉਦਘਾਟਨ ਕੀਤਾ ਗਿਆ ਰੋਡ ਦਾ ਤੇ ਕਿੰਨੇ ਸਮੇਂ ਤੱਕ ਬਣ ਜਾਏਗੀ ਤੇ ਕਿ ਲੋਕਾਂ ਦੀ ਕੀ ਸਮੱਸਿਆ ਸੀ ਉਰੇ?
ਲੋਕਾਂ ਦੀ ਸਮੱਸਿਆ ਸੀਗੀ, ਇਹ ਸਮੱਸਿਆ ਨੂੰ ਐਮਐਲਏ ਸਾਹਿਬ ਦੀ ਨਿਗਾਹ 'ਚ ਲਿਆਂਦਾ ਤੇ 39 ਲੱਖ, 39.5 ਲੱਖ ਦੀ ਲਾਗਤ ਨਾਲ ਜਿਹੜੀ ਇਹ ਸੜਕ ਅੱਜ ਪਾਸ ਹੋਈ ਆ ਤੇ ਜਲਦ ਇਹ ਕੰਮ ਇਹਦਾ ਸ਼ੁਰੂ ਹੋ ਜਾਏਗਾ।
ਜਿਹੜਾ ਸੀਵਰੇਜ ਦਾ ਪਾਣੀ ਜਿਹਦੇ ਵਿੱਚ ਸੀਵਰੇਜ ਦੇ ਪਾਣੀ ਦਾ
ਕਿੰਨੇ ਸਾਲਾਂ ਦਾ ਸੀਗੇ ਆਪਣੇ?
ਇਹ ਘੱਟੋ ਘੱਟ ਪਿਛਲੇ 20 ਸਾਲ ਤੋਂ ਇਹ ਕੰਮ ਲਟਕਿਆ ਹੋਇਆ ਸੀਗਾ।
ਕੰਮ ਹੋਊਗਾ।
ਹੁਣ ਜਦੋਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦਾ ਇਹ ਕੰਮ ਤੇ ਸਟਾਰਟ ਹੋ ਜਾਏਗਾ ਕੰਮ ਇਹਦੇ।
ਪਹਿਲਾਂ ਵੀ ਸਰਕਾਰਾਂ ਆਈਆਂ, ਫਿਰ ਪਹਿਲਾਂ ਕੰਮ ਨਹੀਂ ਹੋਇਆ ਜੀ?
ਪਹਿਲਾਂ ਤੁਹਾਡੇ ਸਾਹਮਣੇ ਹੈ ਜੀ, ਇੱਥੇ ਹੀ ਖੜੇ ਆ।
ਪਹਿਲਾਂ ਜੇ ਧਿਆਨ ਕੀਤਾ ਹੁੰਦਾ ਤਾਂ ਹੀ ਹੁੰਦਾ ਜੀ। ਆਹ ਹਾਲਾਤ ਦੇਖ ਲਓ।
ਆਹ ਦੇਖੋ ਹਾਲਾਤ ਕੀ ਆ ਸੜਕ ਦੇ, ਤੁਹਾਡੇ ਸਾਹਮਣੇ ਹੈ ਜੀ।